ਅਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਜਿਹੜਾ ਵੀ ਨਸ਼ਾ ਵੇਚਦਾ ਉਹਨੂੰ ਇੱਥੋਂ ਚੁੱਕ ਕੇ ਲੈ ਜਾਓ। ਜਿਹਨੇ ਸਾਡੇ ਵੀਰ ਨੂੰ ਹੁਣ ਦਿੱਤਾ ਨਸ਼ਾ, ਉਹਨੂੰ ਪਹਿਲਾਂ ਚੁੱਕ ਕੇ ਲੈ ਕੇ ਜਾਓ ਤੇ ਜਿੰਨੇ ਇਹਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ।
ਸਾਡੇ ਇੱਥੇ ਸਟੇਡੀਅਮ ਆ ਜੀ, ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ ਨਸ਼ਾ ਲੈ ਕੇ ਤੇ ਨਸ਼ਾ ਕਰ ਰਹੇ ਸੀ।
ਹਾਂ, ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਤੇ ਏਦਾਂ ਹੀ ਉੱਜੜ ਗਏ।
ਪੁਲਿਸ ਕਹਿੰਦੀ ਅਸੀਂ nasha ਬੰਦ ਕਰਤਾ ਆ, ਸਰਕਾਰ ਕਹਿੰਦੀ ਅਸੀਂ nasha ਬੰਦ ਕਰ ਰਹੇ ਹਾਂ। ਜੇ nasha ਬੰਦ ਕਰ ਰਹੇ ਨੇ, nasha ਬੰਦ ਹੋ ਗਿਆ ਤੇ ਫਿਰ nasha ਕਿੱਥੋਂ ਆ ਰਿਹਾ?
ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ nasha ਵਿਕ ਰਿਹਾ ਵਾ।
ਅਸੀਂ ਤਾਂ ਪੁਲਿਸ ਨੇ ਵੀ ਇੰਨੇ ਵਾਰੀ ਕਿਹਾ ਇੱਥੋਂ ਚੁਕਾਓ ਚੁਕਾ, ਨਹੀਂ ਚੁਕਾਉਂਦਾ ਕੋਈ ਵੀ ਇੱਥੋਂ nasha।
ਬਾਹਰ ਵਾਲਾ ਤੇ ਅਸੀਂ ਹੁਣ ਪਿੰਡ ਵਿੱਚ ਕੋਈ ਖੰਘਣ ਨਹੀਂ ਦਿੰਦੇ ਜੀ। ਅਸੀਂ ਤੇ ਉਹਦੀ ਜੀ ਛਿੱਤਰ ਪਰੋਲ ਕਰ ਦਈਦੀ ਜੀ, ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ।
ਮੇਰਾ ਨਾਮ ਪੂਜਾ।
ਹਾਂਜੀ, ਤੇ ਕਿੰਨੇ ਸਾਲ ਦਾ ਭਰਾ ਹੈਗਾ ਜੀ ਤੁਹਾਡਾ?
22 ਸਾਲਾਂ ਦਾ ਸੀ।
ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ?
ਇਹਨੇ ਟੀਕਾ ਲਾ ਲਿਆ।
ਹਾਂਜੀ।
ਅਸੀਂ ਤਿੰਨ ਵਾਰੀ ਪਹਿਲਾਂ ਵੀ ਇਹਨੂੰ ਬਚਾਇਆ।
ਕਿੰਨੀਆਂ ਭੈਣਾਂ ਜੀ ਤੁਸੀਂ?
ਪੰਜ ਭੈਣਾਂ।
ਪੰਜ ਭੈਣਾਂ, ਇਕੱਲਾ ਹੈਗਾ?
ਹਾਂਜੀ, ਇਕੱਲਾ, ਸਾਰਿਆਂ ਨਾਲੋਂ ਸਾਡੇ ਤੋਂ ਛੋਟਾ ਸੀ।
ਤੇ nasha ਲੈਂਦਾ ਕਿੱਥੋਂ ਸੀ?
ਸਾਨੂੰ ਨਹੀਂ ਪਤਾ, ਸਾਡੇ ਪਿੰਡ ਚ ਲੈਂਦਾ ਸੀ।
ਪਿੰਡ 'ਚ ਕੌਣ ਦਿੰਦਾ ਸੀ ਉਹਨੂੰ, ਕੁਝ ਪਤਾ ਤੁਹਾਨੂੰ? ਹਾਂਜੀ।
ਮੈਨੂੰ ਨਹੀਂ ਪਤਾ ਕਿੱਥੋਂ ਲੈਂਦਾ ਸੀ।
ਤੁਹਾਨੂੰ ਨਹੀਂ ਪਤਾ। ਹੁਣ ਕੀ ਸਰਕਾਰਾਂ ਤੋਂ ਕੀ ਮੰਗ ਕੀ ਕਰਦੇ?
ਅਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਜਿਹੜਾ ਵੀ nasha ਵੇਚਦਾ ਉਹਨੂੰ ਇੱਥੋਂ ਚੁੱਕ ਕੇ ਲੈ ਜਾਓ ਤੇ ਜਿਹੜਾ ਵੀ ਲਾਗੇ ਲਾਗੇ ਵੀ ਵੇਚਦਾ ਉਹਨੂੰ ਚੁੱਕੋ। ਜਿਹਨੇ ਸਾਡੇ ਵੀਰ ਨੂੰ ਹੁਣ ਦਿੱਤਾ nasha, ਉਹਨੂੰ ਪਹਿਲਾਂ ਚੁੱਕ ਕੇ ਲੈ ਕੇ ਜਾਓ ਤੇ ਜਿੰਨੇ ਇਹਦੇ ਨਾਲ ਕੀਤਾ ਉਹਨੂੰ ਵੀ ਲੈ ਕੇ ਜਾਓ। ਹਾਂ, ਸਾਡਾ ਪਰਿਵਾਰ ਉੱਜੜ ਗਿਆ ਤੇ ਬਾਕੀਆਂ ਦੇ ਵੀ ਤੇ ਏਦਾਂ ਹੀ ਉੱਜੜ ਗਏ। ਅਸੀਂ ਤਾਂ ਪੁਲਿਸ ਨੇ ਵੀ ਇੰਨੇ ਵਾਰੀ ਕਿਹਾ ਇੱਥੋਂ ਚੁਕਾਓ ਚੁਕਾ, ਨਹੀਂ ਚੁਕਾਉਂਦਾ ਕੋਈ ਵੀ ਇੱਥੋਂ nasha। ਸਾਨੂੰ ਨਹੀਂ ਪਤਾ ਕਿੱਥੋਂ ਵੇਚਦਾ, ਲੇਕਿਨ ਇਹ ਲੈ ਕੇ ਜ਼ਰੂਰ ਆਉਂਦਾ ਹੈ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਪਿੰਡ ਨੌਸ਼ਹਿਰਾ ਕਲਾਂ। ਅੱਜ ਜੀ ਇੱਕ ਸਾਡੇ ਪਿੰਡ ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਜੋ ਕਿ nasha ਵੱਧ ਕਰਨ ਕਰਕੇ। nasha ਵੱਧ ਕੀ ਜੀ, ਉਹਨੇ ਆਪਣੀ ਬਾਜ਼ੂ ਵਿੱਚ ਟੀਕਾ ਲਾਇਆ ਸੀ। ਦੋ ਮੁੰਡੇ ਸੀ, ਦੋਵਾਂ ਨੇ ਸਾਡੇ ਇੱਥੇ ਸਟੇਡੀਅਮ ਆ ਜੀ, ਉਹਦੇ ਵਿੱਚ ਸਾਡੇ ਪਿੰਡੋਂ ਹੀ ਕਿਸੇ ਕੋਲੋਂ nasha ਲੈ ਕੇ ਤੇ nasha ਕਰ ਰਹੇ ਸੀ। ਉਹ ਵੱਧ ਡੋਜ਼ ਹੋਣ ਕਰਕੇ ਇੱਕ ਦੀ ਡੈਥ ਹੋ ਗਈ ਜੀ। ਇੱਕ ਜਿਹੜਾ ਲੜਕਾ ਵਾ ਜੀ, ਉਹਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਵਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਨੌਲੇਜ 'ਚ ਲਿਆਉਂਦਾ ਵਾ ਵੀ ਉਹਦੇ ਬਿਆਨ ਲਏ ਜਾਣ ਵੀ ਉਹਨੇ nasha ਕਿੱਥੋਂ ਲਿਆ ਵਾ, ਜਿਹਦੇ ਕੋਲੋਂ ਵੀ ਲਿਆ ਵਾ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ nasha ਵਿਰੁੱਧ, ਉਹਦੇ ਸਬੰਧ 'ਚ ਆਪਾਂ ਹਜੇ ਹਫ਼ਤਾ ਪਹਿਲਾਂ ਹੀ ਮੀਟਿੰਗ ਕੀਤੀ ਸੀ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਹਿੱਸਾ ਲਿਆ ਸੀ ਜੀ। ਪਰ ਉਹ ਮੀਟਿੰਗ ਦਾ ਸਾਡੇ ਪਿੰਡ ਵਾਲਿਆਂ 'ਤੇ ਕੋਈ ਅਸਰ ਨਹੀਂ ਹੋਇਆ। ਹਜੇ ਵੀ ਸਾਡੇ ਪਿੰਡ ਵਿੱਚ ਧੜਾ ਧੜ nasha ਵਿਕ ਰਿਹਾ ਵਾ ਤੇ ਜਿਹੜਾ nasha ਵਿਕ ਰਿਹਾ ਉਹਦਾ ਤੁਸੀਂ ਨਤੀਜਾ ਅੱਜ ਇੱਥੇ ਅਸੀਂ ਕਬਰਾਂ 'ਚ ਮੜੀਆਂ 'ਚ ਖਲੋਤੇ ਆ, ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹਦੇ ਵਿੱਚ ਮੈਂ ਆਪਣੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਕਿਸੇ ਦੇ ਇੱਕ ਦੇ ਮੋਢੇ ਤੇ ਭਾਰ ਨਹੀਂ ਸੁੱਟਣ ਨਾਲ ਇਹ ਕੰਮ ਹੋਣਾ, ਇਹ ਸਾਰਿਆਂ ਨੂੰ ਏਕਾ ਕਰਨਾ ਪੈਣਾ ਵਾ। ਜਿਹੜਾ ਕੋਈ ਝਿਜਕਦਾ ਕਿ ਮੈਂ ਨਾ ਬੋਲਾਂ, ਮੈਂ ਨਾ ਬੋਲਾਂ, ਇਹ ਸਾਰਾ ਏਕਾ ਕਰਕੇ ਫਿਰ ਬੋਲਣ ਦੀ ਲੋੜ ਆ ਇੱਥੇ। ਫਿਰ ਅਸੀਂ ਜਿਹੜੇ ਇੱਥੇ ਕੋਈ 2 4 5 ਸ਼ਰਾਰਤੀ ਅਨਸਰ, nasha ਵੇਚਣ ਵਾਲੇ ਅਨਸਰ ਨੇ, ਫਿਰ ਉਹਨਾਂ ਦੇ ਨੱਥ ਪਾ ਸਕਦੇ ਹਾਂ ਜੀ।
ਇਹ ਕੋਈ ਬਾਹਰੋਂ ਆ ਕੇ ਪਿੰਡ 'ਚ ਵੇਚਦਾ ਜਾਂ ਪਿੰਡ ਦੇ ਹੀ ਬੰਦੇ ਕੋਈ ਵੇਚਦੇ ਆ?
ਨਹੀਂ ਜੀ, ਬਾਹਰ ਵਾਲਾ ਤਾਂ ਅਸੀਂ ਹੁਣ ਪਿੰਡ ਵਿੱਚ ਕੋਈ ਖੰਘਣ ਨਹੀਂ ਦਿੰਦੇ ਜੀ। ਜਿਹੜਾ ਕੋਈ ਬਾਹਰੋਂ ਸਾਨੂੰ ਅਣਪਛਾਤਾ ਲੜਕਾ ਦਿਖਦਾ, ਮੇਰੇ ਪਿੰਡ ਵਾਲੇ ਮੇਰੇ ਨਾਲ ਬਹੁਤ ਸਾਥ ਦੇ ਰਹੇ, ਪ੍ਰਧਾਨ ਜੀ ਸਾਥ ਦੇ ਰਹੇ ਨੇ। ਅਸੀਂ ਤੇ ਉਹਦੀ ਜੀ ਛਿੱਤਰ ਪਰੋਲ ਕਰ ਦਈਦੀ ਜੀ, ਜਿਹੜਾ ਸਾਡੇ ਪਿੰਡ ਵਿੱਚ ਬਾਹਰੋਂ ਕੋਈ ਲੜਕਾ ਹੁਣ ਆ ਰਿਹਾ ਵਾ। ਹੁਣ ਸਾਡੇ ਪਿੰਡ ਵਿੱਚ ਹੀ ਜਿਹੜੇ ਕੋਈ 2-4 ਬੰਦੇ ਸ਼ਰਾਰਤੀ ਜਿਹੜੇ nasha ਵੇਚ ਰਹੇ ਨੇ, ਉਹ ਹੀ ਇੱਥੇ ਸਾਰਾ nasha ਸਪਲਾਈ ਕਰ ਰਹੇ ਨੇ।
ਠੀਕ ਹੈ, ਹੁਣ ਕਾਰਵਾਈ ਦੀ ਕੀ ਮੰਗ ਕੀ ਕਰਦੇ ਸਰਕਾਰ?
ਕਾਰਵਾਈ ਜੀ ਮੈਂ SHO ਸਾਹਿਬ ਦੀ ਨੌਲੇਜ 'ਚ ਲਿਆਤਾ ਜੀ, ਸਾਡੇ ਚੌਂਕੀ ਇੰਚਾਰਜ ਨੇ ਉਹਨਾਂ ਦੀ ਵੀ ਨੌਲੇਜ 'ਚ ਲਿਆਤਾ ਵਾ। ਜਿਹੜਾ ਇੱਕ ਲੜਕਾ ਕਾਫੀ ਮੁਸ਼ਕਲ ਨਾਲ ਹਸਪੀਟਲ ਖੜ੍ਹ ਕੇ ਉਹਦੀ ਜਾਨ ਬਚਾਈ ਗਈ ਆ, ਜੇ ਉਹ ਬੇਹੋਸ਼ ਆ, ਉਹਦੇ ਅਸੀਂ ਸ਼ਾਮੀ ਜਾਂ ਸੁਬਾਹ ਉਹਦੇ ਬਿਆਨ ਦਵਾਵਾਂਗੇ ਕਿ ਇਹ nasha ਇਹਨਾਂ ਨੇ ਕਿਹਦੇ ਕੋਲ ਲੈ ਕੇ ਇਹ nasha ਤੇ ਕਿੰਨੇ ਦਾ ਲੈ ਕੇ ਇਹ ਕੀਤਾ ਵਾ, ਇਹ ਜਿਸ ਕਰਕੇ ਇੱਕ ਲੜਕੇ ਦੀ ਜਾਨ ਗਈ ਆ। ਉਹ ਕੱਲਾ ਕੱਲਾ ਇੱਕ ਪਰਿਵਾਰ ਦਾ ਮੈਂਬਰ ਸੀ, ਆਪਣੀਆਂ ਉਹਦੀਆਂ 4-5 ਸਿਸਟਰਾਂ ਨੇ ਜੋ ਸਾਰੀਆਂ ਇੱਥੇ ਆਈਆਂ ਨੇ। ਵੇਖੋ ਤੁਹਾਡੇ ਸਾਹਮਣੇ ਕਿੱਦਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਸਾਡੇ ਪਿੰਡ ਨੌਸ਼ਹਿਰੇ ਵਿੱਚ ਕਮਾਨ ਥੋੜ੍ਹੀ ਜਿਹੀ ਇਹਨੂੰ ਕੱਸਣ, ਜਾਂ ਕਿ ਇੱਥੇ ਨਸ਼ੇ ਦੀ ਜੋ ਵੀ ਵਿਕ ਰਿਹਾ, ਧੜਾ ਧੜ ਵਿਕ ਰਿਹਾ, ਇਹ ਬੰਦ ਹੋ ਸਕੇ ਜੀ।
ਇਹ ਨਸ਼ੇ ਕਰਦਾ ਸੀ ਜੀ। ਇਹ ਪੰਜਾਂ ਭਰਾਵਾਂ ਦਾ, ਪੰਜਾਂ ਭੈਣਾਂ ਦਾ ਭਰਾ ਸੀ।
ਠੀਕ ਹੈ, ਕੀ ਨਾਮ ਕੀ ਸੀ ਲੜਕੇ ਦਾ?
ਇਹਦਾ ਨਾਂ ਅਜੇ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਕਿਸੇ ਨੇ ਦੱਸਿਆ ਤੇ ਅਸੀਂ ਆ ਕਹਿੰਦੇ ਵੀ ਇਹ ਪੌੜੀਆਂ ਲਾਗੇ ਪਿਆ ਜੇ ਤੇ nasha ਨੁਸ਼ਾ ਕੀਤਾ, ਆਣ ਕੇ ਵੇਖੋ ਪਛਾਣੋ ਵੀ ਤੁਹਾਡਾ ਬੱਚਾ ਹੈ।
ਹਾਂਜੀ,
ਅਸੀਂ ਜਦੋਂ ਗਏ ਆ ਤੇ ਅਸੀਂ ਵੇਖਿਆ ਇਹਨੂੰ ਮਲ ਮੁਲ ਉੱਠਿਆ, ਠਾਇਆ ਠੂਇਆ ਵੀ ਆ ਤੇ ਮੁੜ ਕੇ ਇਹਨੂੰ ਮਲਿਆ ਮਲਿਆ ਵੀ ਤੇ ਖਤਮ ਹੋਇਆ ਸੀ।
ਠੀਕ ਹੈ।
ਮੁੜ ਕੇ ਅਸੀਂ ਮੰਜਾ ਮੰਗਾਇਆ ਘਰੋਂ, ਮੰਜਾ ਮੰਗਾ ਕੇ ਫਿਰ ਇਹਨੂੰ ਅਸੀਂ ਘਰ ਲੈ ਗਏ।
ਪਰ ਸਰਕਾਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ, ਕਿਹਾ ਜਾ ਰਿਹਾ ਪੰਜਾਬ 'ਚੋਂ nasha ਖਤਮ ਕਰ ਦੇਣਾ, ਪਰ ਇਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਰਕਾਰ ਕੁਝ ਹੀ ਸੁਣਦੀ ਗਿੰਦੀ ਨਹੀਂ ਜੀ। ਬੜਾ ਅੱਗੇ ਕਹਿ ਕਹਿ ਕੇ ਵੇਖ ਲਿਆ, ਇਹਨੂੰ ਦੋ ਤਿੰਨ ਵਾਰ ਹਸਪਤਾਲ ਵੀ ਖੜਿਆ, ਪੈਸਾ ਵੀ ਲਾਇਆ, ਫਿਰ ਵੀ ਨਹੀਂ ਬਚਦਾ ਰਿਹਾ। ਹੁਣ ਐਂਡ ਹੋ ਗਿਆ ਇਹਦਾ।
ਤੇ ਪਿੰਡ ਦੇ ਵਿੱਚ ਹੀ nasha ਵਿਕਦਾ ਵਾ?
ਇੰਨਾ ਨਹੀਂ ਪਤਾ ਵੀ ਕਿੱਥੋਂ ਲੈਂਦਾ ਰਿਹਾ, ਲੈਂਦਾ ਜ਼ਰੂਰ ਲੈਂਦਾ ਰਿਹਾ।
ਤੇ ਨਹੀਂ ਕਿ ਸੁਣਨ ਚ ਆਇਆ ਵਾ ਦੋ ਜਣੇ ਸੀ nasha ਲੈਣ ਵਾਲੇ।
ਹਾਂਜੀ, ਦੋ ਜਣੇ ਜੀ, ਇੱਕ ਜਣਾ ਬਚ ਗਿਆ ਹੈ, ਉਹਦੇ ਸਾਹ ਹੈਗੇ ਥੋੜ੍ਹੇ ਥੋੜ੍ਹੇ, ਇਹਦੇ ਤੇ ਸਾਹ ਬਿਲਕੁਲ ਹੀ ਖਤਮ ਹੋ ਗਏ ਜੀ।
ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ?
ਮੰਗ ਇਹੋ ਹੀ ਕਰਦੇ ਹਾਂ ਵੀ ਚਲੋ ਇਹ ਤੇ ਚਲੋ ਇਸ ਤਰ੍ਹਾਂ ਹੋ ਗਿਆ, ਗਾਂਹ ਦੁਨੀਆ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਦਾ ਵੀ ਚਲੋ ਬਚਾਅ ਹੋਵੇ ਜੀ,
ਪ੍ਰਸ਼ਾਸਨ ਸਰਕਾਰਾਂ ਕੋ ਕੀ?
nasha ਖਤਮ ਹੋਣਾ ਚਾਹੀਦਾ।
nasha ਖਤਮ ਹੋਣਾ ਚਾਹੀਦਾ।